ਮੇਰੇ ਪੁੱਤ ਉਹ ਚੌਕ 'ਚ ਖੜੇ ਕਰਕੇ ਮੇਰਾ ਸ਼ੇਰ ਗੋਲੀਆਂ ਮਾਰੂਗਾ, ਉਹ ਮੇਰਾ ਸ਼ੇਰ ਗੋਲੀਆਂ ਮਾਰੂਗਾ। ਇੱਥੇ ਖੜੇ ਕਰਕੇ ਗੋਲੀਆਂ ਮਾਰਾਂਗੇ, ਇੱਥੇ ਖੜੇ ਕਰਕੇ ਗੋਲੀਆਂ ਮਾਰਾਂਗੇ ਉਹਨਾਂ ਦੇ ਕੰਜਰਾਂ ਦੇ। ਸਾਡਾ ਫੈਸਲਾ ਸਾਹਮਣੇ ਲਿਆਓ, ਅਸੀਂ ਆਪਾਂ ਕਰੀਏ। ਲੈ ਕੇ ਆਵੋ, ਸਾਹਮਣੇ ਲਿਆਓ, ਅਸੀਂ ਇੱਥੇ ਗੋਲੀਆਂ ਮਾਰਨੀਆਂ। ਸਾਹਮਣੇ ਲਿਆਓ ਇੱਕ ਵਾਰੀ, ਇੱਕ ਵਾਰੀ। ਸਾਡੇ ਮੁੰਡੇ ਦਾ ਕੀ ਕਸੂਰ ਸੀਗਾ? ਉਹ ਸਾਡੀ ਫੁੱਲਾਂ ਵਰਗੀ ਭੈਣ ਨੂੰ ਵਿਧਵਾ ਕਰ ਦਿੱਤਾ। ਕੀ ਕਸੂਰ ਸੀਗਾ? ਉਹ ਦੇਖੋ, ਉਹ ਦੇਖੋ, ਉਹਦੀ
ਸਾਡੀ ਦੁਨੀਆ
ਦੇਖੋ, ਨਿੱਕੇ ਨਿੱਕੇ ਨਿਆਣੇ, ਉਹ ਫੁੱਲਾਂ ਵਰਗੇ ਨਿਆਣੇ, ਭੋਰਾ ਭੋਰਾ ਕੀ ਉਮਰਾਂ ਇਹਨਾਂ ਦੀਆਂ। ਮੇਰੇ ਬਾਪ ਦਾ ਸਾਇਆ ਉੱਠ ਕੇ ਹਮਾਰੀ ਭੈਣੇ ਮੋਰ ਕਿੱਥੇ ਕਿਹੜੇ ਗਿੱਦੜਾਂ ਦੇ ਪੁੱਤ ਸੀਗੇ?
ਮੇਰੀ ਦੁਨੀਆ, ਮੇਰੇ ਭਰਾਵੋ, ਮੇਰੀ ਦੁਨੀਆ, ਉਹ ਮੇਰੇ ਭਰਾਵੋ, ਮੇਰੀ ਦੁਨੀਆ ਕਿੱਥੇ ਚਲੇ ਗਈ ਮੇਰੇ ਭਰਾਵੋ, ਉਹ ਮੇਰੇ ਭਰਾਵੋ, ਉਹ ਮੈਨੂੰ ਵੀ ਨਾਲ ਹੀ ਮਾਰ ਦੋ।
ਸੰਦੀਪ ਕੁਮਾਰ ਚੀਨਾ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਸੰਦੀਪ ਕੁਮਾਰ ਚੀਨਾ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਅੱਜ ਸਵੇਰ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਗੋਲੀ ਚੱਲੀ ਆ ਦਸੜਕੇ ਅੱਡੇ ਦੇ ਵਿੱਚ ਔਰ ਇਮੀਡੀਏਟਲੀ ਸਾਡੀ ਪੁਲਿਸ ਪਾਰਟੀਆਂ ਮੂਵ ਹੋਈਆਂ, ਇਨਕਲੂਡਿੰਗ ਐਸਐਸਪੀ ਸਾਹਿਬ ਆਪ ਮੌਕੇ ਤੇ ਆਏ ਸੀ ਔਰ ਸਵੇਰ ਤੋਂ ਹੀ ਸਾਡੀਆਂ ਵੱਖ-ਵੱਖ ਟੀਮਾਂ, ਐਸਐਚਓਜ਼ ਔਰ ਸੀਆਈਏ ਦੀਆਂ ਟੀਮਾਂ ਮੂਵ ਕੀਤੀਆਂ ਹੋਈਆਂ। ਉਹਦੇ ਵਿੱਚੋਂ ਇੱਕ ਬੰਦਾ ਅਸੀਂ ਆਇਡੈਂਟੀਫਾਈ ਕੀਤਾ, ਜਿਹੜਾ ਅਨੂਪ ਵਿੱਕੀ ਨਾਂ ਦਾ ਹੈਗਾ ਮੁੰਡਾ, ਔਰ ਉਹਦੇ ਤੇ ਸਾਡਾ ਵਰਕ ਚੱਲ ਰਿਹਾ। ਦੋ ਬੰਦੇ ਜਿਹੜੇ ਹਾਲੇ ਆਇਡੈਂਟੀਫਾਈ ਅਨਆਇਡੈਂਟੀਫਾਈ ਹੈਗੇ ਆ, ਉਹਨਾਂ ਨੂੰ ਵੀ ਅਸੀਂ ਜਲਦੀ ਟਰੇਸ ਕਰ ਲਾਂਗੇ ਔਰ ਇਸ ਸੰਬੰਧ ਵਿੱਚ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਤਿੰਨ ਸੌ ਦੋ ਦੇ ਵਿੱਚ ਔਰ ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ।
ਸਰ, ਮੁੱਢਲੀ ਜਾਂਚ 'ਚ ਪਤਾ ਲੱਗਿਆ ਕਾਰਨ ਕੀ ਹੋਇਆ ਜੀ?
ਕੋਈ ਇਹਨਾਂ ਦੀ ਅ, ਪਹਿਲਾਂ ਕੋਈ ਮਈ ਜੂਨ ਦੇ ਵਿੱਚ ਇੱਕ ਅ, ਝਗੜਾ ਹੋਇਆ ਸੀਗਾ ਬੱਚਿਆਂ ਬੱਚਿਆਂ ਦਾ। ਕੁਝ ਸਰਪੰਚ ਸਾਹਿਬ ਦੇ ਮੇਰੇ ਹਿਸਾਬ ਨਾਲ ਭਤੀਜੇ ਸੀਗੇ ਉਹ ਟੱਬਰ ਦੇ ਵਿੱਚੋਂ ਔਰ ਇਹ ਲੜਕਾ ਵਿੱਕੀ ਤੇ ਇਹਦੇ ਨਾਲ ਦੇ ਦੋ ਤਿੰਨ ਸਾਥੀ ਹੋਰ ਸੀਗੇ। ਇਹਨਾਂ ਦਾ ਆਪਸ 'ਚ ਝਗੜਾ ਹੋਇਆ ਸੀਗਾ, ਜਿਹਦਾ ਕਿ ਬੈਠ ਕੇ ਪੰਚਾਇਤੀ ਤੌਰ ਤੇ ਦੋਨਾਂ ਧਿਰਾਂ ਦੇ ਮੋਹਤਬਰ ਬੰਦਿਆਂ ਨੇ ਇਹਨਾਂ ਦਾ ਰਾਜ਼ੀਨਾਮਾ ਕਰਾ ਦਿੱਤਾ ਸੀਗਾ। ਪਰੰਤੂ ਉਸ ਝਗੜੇ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਗਈ ਸੀਗੀ ਜਿਹੜੇ ਅ, ਵਿੱਕੀ ਦੀ। ਉਹ ਅ, ਜੋ ਹੁਣ ਤੱਕ ਦੀ ਮੁੱਢਲੀ ਤਫਤੀਸ਼ ਇਹੀ ਆ ਰਿਹਾ ਵੀ ਉਹ ਉਸੇ ਰੰਜਿਸ਼ ਦੇ ਤਹਿਤ ਹੀ ਇਹ ਜਿਹੜਾ ਅੱਜ ਵਾਲਾ ਜਿਹੜਾ ਇਹ ਮਰਡਰ ਹੋਇਆ, ਉਹ ਪੁਰਾਣੀ ਰੰਜਿਸ਼ ਹੀ ਇਹਨਾਂ ਦੀ ਪਰਸਨਲ ਚੱਲੀ ਜਾ ਰਹੀ ਸੀ, ਉਸ ਉਹਦੇ ਵਿੱਚ ਹੀ ਇਹ ਅੱਜ ਦਾ ਜਿਹੜਾ ਇਨਸੀਡੈਂਟ ਹੋਇਆ ਹੈਗਾ।
ਜਿਹੜਾ ਵੈਪਨ ਯੂਜ਼ ਹੋਇਆ ਜੀ, ਦੋ ਨੰਬਰ ਦਾ ਹੈ?
ਆ ਨਹੀਂ, ਹਾਲੇ ਤੱਕ ਤਾਂ ਜਿਹੜੇ ਸਾਨੂੰ ਅ, ਉੱਥੇ ਖੋਲ ਮਿਲੇ ਹੈਗੇ ਆ, ਅ, ਜਿਹੜੇ ਯੂਜ਼ ਹੋਏ ਆ, ਉਹ ਬੱਤੀ ਬੋਰ ਦੇ ਹੈਗੇ ਆ ਔਰ ਜਿਨ- ਜਦੋਂ ਅਸੀਂ ਬੰਦੇ ਅਰੈਸਟ ਕਰਾਂਗੇ ਫੇਰ ਹੀ ਕਲੀਅਰ ਹੋਏਗਾ ਵੀ ਲਾਇਸੈਂਸੀ ਵੈਪਨ ਸੀ ਅ, ਜਾਂ ਇਲੀਗਲ ਵੈਪਨ ਸੀ।